ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਜਦੋਂ ਵੀ ਤੁਸੀਂ ਕੰਮ ਕਰਾਉਣੇ ਹੋ ਤੇ ਸੋਚਦੇ ਹੋ ਗੱਡੀ ਉੱਚੀ ਹੋ ਜਾਵੇ ਲੱਗਦੀ ਹੈ, ਇੱਕ ਭੁਲੇਖਾ ਹੁੰਦਾ ਮਨ ਦਾ। ਉੱਚੀ ਕਰਾਉਣ ਨਾਲ ਜਿੰਨਾ ਗੱਡੀ ਦਾ ਨੁਕਸਾਨ ਹੁੰਦਾ ਹੈ, ਚੌਂਟਿਆਂ ਦੇ ਬੁਸ਼ ਟੁੱਟ ਜਾਣੇ, ਹਿੱਸੇ ਦੇ ਬਗਲੇ ਦੇ ਬੁਸ਼ ਟੁੱਟ ਜਾਣੇ, ਇਹ ਅਕਸਰ ਸੁਭਾਵਿਕ ਗੱਲ ਹੈ। ਹਰੇਕ ਚੀਜ਼ ਦੀ ਇੱਕ ਸਿਸਟਮ ਤੇ ਇੱਕ ਐਂਗਲ ਹੁੰਦਾ ਹੈ। ਬ੍ਰੇਕਾਂ ਦਾ ਕੰਮ ਹੁੰਦਾ ਸੀ, ਚੌਂਟਿਆਂ ਦੇ ਬੁਸ਼ ਟੁੱਟੇ ਹੋਏ ਸੀ, EGR ਵਾਲ ਦੀ ਜੌਬ ਨੂੰ ਡਨ ਕਰਨਾ ਹੈ। ਆਪਣੇ ਕੋਲੇ ਅਕਸਰ ਹੀ ਗੱਡੀਆਂ ਉਹ ਆਉਂਦੀਆਂ ਨੇ ਜਿਹੜੇ ਬਾਈ ਸਤਾਏ ਪਏ ਹੁੰਦੇ ਦੁਨੀਆ ਦੇ। ਅਗਰ ਤੁਸੀਂ ਵੀ ਚਾਹੁੰਦੇ ਹੋ ਗੱਡੀ ਦਾ ਚੰਗਾ ਕੰਮ, Preet Motors Moga, ਬਸ ਬੇਨਤੀਆਂ ਨੂੰ ਪ੍ਰਵਾਨ ਕਰ ਲਿਓ। ਅਗਰ ਕੰਮ ਕਰਾਉਣਾ ਚਾਹੁੰਦੇ ਤੇ ਸਾਡੇ ਮੁਤਾਬਕ ਕੰਮ ਹੋਊਗਾ, ਮਿੱਠੀਆਂ ਜਿਹੀਆਂ ਨਹੀਂ ਵੱਜਣੀਆਂ। ਆ ਬੁਸ਼ ਟੁੱਟੇ ਸੀ, ਹਿੱਸਾ ਸਿੱਧਾ ਹੋਣ ਵਾਲਾ ਸੀ। ਗੱਡੀ ਦੀ ਜੌਬ ਨੂੰ ਪ੍ਰੋਪਰ ਡਨ ਕਰਕੇ, ਫਿਟਿੰਗ ਕਰਕੇ ਤੁਹਾਨੂੰ ਦਿਖਾਉਣੇ ਆ ਜਿਹੜੀਆਂ ਆਪਾਂ ਪੈਕਿੰਗਾਂ ਕੱਢੀਆਂ, ਬੁਸ਼ ਪੁਰਾਣੇ ਚੇਂਜ ਕਰ ਦਿੱਤੇ। ਸੋ ਸੱਜਣੋ, ਜਦੋਂ ਕੰਮ ਕਰਦੇ ਆ ਤੇ ਫਿਰ ਮਗਰਲਾ ਹਿੱਸਾ ਖੁੱਲਦਾ, ਬੁਸ਼ ਵੀ ਪੈਂਦੇ ਆ, ਲੈਦਰ ਵੀ ਪੈਂਦੇ ਆ, ਟੂਲ ਵੀ ਲੱਗਦਾ। ਹੁਣ ਦੇਖੋ ਵੀ ਜਿਹੜੀਆਂ ਚੀਜ਼ਾਂ ਗਲਤ ਪਾਈਆਂ ਸੀ, ਉਹ ਅਕਸਰ ਹੀ ਅਸੀਂ ਰਬੜਾਂ ਨੂੰ ਜਾਂ ਕੱਪਿਆਂ ਨੂੰ ਪਾ ਕੇ ਸਪਰਿੰਗਾਂ ਨੂੰ ਟਾਈਟ ਕਰ ਦਿੰਦੇ ਆ ਤੇ ਇਹ ਲੱਗਦਾ ਹੈ ਵੀ ਬਾਈ ਤੁਹਾਡੀ ਗੱਡੀ ਉੱਚੀ ਹੋ ਗਈ, ਤੁਹਾਡੇ ਮਸਲੇ ਹੱਲ ਹੋ ਗਏ। ਜਿੱਦਣ ਤੁਸੀਂ ਇਹ ਕੰਮ ਸਟਾਰਟ ਕਰ ਲਿਆ, ਕੰਫਰਟ ਵਾਲਾ ਖਤਮ ਕਰਾ ਲਿਆ, ਤੇ ਉਦੋਂ ਹੀ ਪ੍ਰੋਬਲਮ ਕ੍ਰੀਏਟ ਹੋ ਜਾਣਗੀਆਂ। ਇਹ ਗੱਡੀ ਦੀ ਜੌਬ ਨੂੰ ਆਪਾਂ ਪ੍ਰੋਪਰ ਡਨ ਕਰਤਾ। ਅਗਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਗੱਡੀ ਦਾ ਕੰਮ ਵਧੀਆ ਤਰੀਕੇ ਨਾਲ ਹੋਵੇ ਤੇ ਯਾਦ ਕਰ ਲਿਓ ਜਿਹੜੇ ਸੱਜਣਾਂ ਨੇ ਕੰਮ ਕਰਾਉਣਾ। ਆ ਜਿਹੜੀਆਂ ਫਾਲਤੂ ਦੀਆਂ ਚੀਜ਼ਾਂ ਹੈਗੀਆਂ ਆਪਾਂ ਕੱਢ ਕੇ ਬਾਈ ਜੀ ਅਗਲੇ ਦੇ ਹੱਥ ਫੜਾ ਦੇਈਦੀਆਂ। ਅਸੀਂ ਤਾਂ ਜੈਨੂਅਨ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹਾਂ। ਚੌਂਟੇ ਨਵੇਂ ਪਾ ਦਿੱਤੇ ਆ, ਚੌਂਟਿਆਂ ਦੀ ਲਾਈਫ ਵੀ ਫੇਰ ਰਹੂਗੀ ਜੇ ਇਹ ਆਪਣੇ ਐਂਗਲ ਤੇ ਖੜੇ ਰਹਿਣਗੇ। ਜਦੋਂ ਤੁਸੀਂ shocker ਟਾਈਟ ਕਰਾ ਦਿੰਦੇ ਹੋ ਤੇ ਕਮਾਨੀਆਂ ਵਰਗਾ ਕੰਮ ਗੱਡੀ ਦਾ ਹੋ ਜਾਂਦਾ ਹੈ, ਉਦੋਂ ਸਾਰੀਆਂ ਹੀ ਪ੍ਰੋਬਲਮ ਕ੍ਰੀਏਟ ਹੁੰਦੀਆਂ। ਇੱਕ ਇੱਕ ਚੀਜ਼ ਨੂੰ ਬਦਲਿਆ ਜਾਂਦਾ, ਇੱਕ ਇੱਕ ਚੀਜ਼ ਦਿਖਾਈ ਜਾਂਦੀ ਹੈ। ਫਿਰ ਵੀ ਦੋਸਤ ਮਾਨ ਤਾਨ ਦੇ ਚੱਕਰਾਂ ਦੇ ਵਿੱਚ, ਸਸਤੇ ਦੇ ਚੱਕਰਾਂ ਦੇ ਚੱਲਦਿਆਂ ਆਪਦਾ ਇੱਕ ਨੁਕਸਾਨ ਕਰਾ ਲੈਂਦੇ। ਮੇਰੇ ਕੋਲੇ ਉਹੀ ਵਿਅਕਤੀ ਆਵੇ ਜਿਹਨੇ ਕੰਮ ਕਰਾਉਣਾ। ਸੱਜਣੋ, ਆਉਣ ਵਾਲੇ ਦਿਨਾਂ 'ਚ ਅਸੀਂ 1500 ਰੁਪਈਆ ਫੀਸ ਕਰਤੀ, ਇਸ ਕਰਕੇ ਕਰਤੀ ਵੀ ਉਹੀ ਵਿਅਕਤੀ ਪਹੁੰਚ ਬਣਾਵੇ ਜਿਹਨੇ ਕੰਮ ਕਰਾਉਣਾ। ਜੇ ਤੁਸੀਂ ਪੁੱਛ ਕੇ ਜਾਣਾ ਨੁਕਸ ਤੇ ਜਦੋਂ ਮਰਜ਼ੀ ਆਇਓ, ਜੀ ਆਇਆਂ ਨੂੰ, ਸਾਰਾ ਕੰਮ ਕਰਕੇ ਤੋਰਨਾ। ਕੰਮ ਕਰਦੇ ਰਹਿਣਾ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਆਪਣੀ ਜਾਨ ਨੂੰ ਸੌਖਾ ਜਿਹਾ ਕਰਨਾ ਚਾਹੁੰਦੇ ਹਾਂ। ਤੁਹਾਡਾ ਪਿਆਰ ਮਿਲਦਾ ਰਹੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਗੱਡੀ ਦੀ ਜੌਬ ਨੂੰ ਆਪਾਂ ਪ੍ਰੋਪਰ ਡਨ ਕਰ ਦਿੱਤੇ ਹਾਂ। ਧੰਨਵਾਦ।